ਸਤਿ ਸ਼੍ਰੀ ਅਕਾਲ ਜੀ, ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਹਾਂ ਸਾਰੇ ਭੈਣ ਭਰਾ ਠੀਕ ਹੋਵੋਗੇ ਜੀ। ਰੱਬ ਅੱਗੇ ਅਰਦਾਸ ਹੈ ਕਿ ਪਰਮਾਤਮਾ ਆਪਦਾ ਆਸ਼ੀਰਵਾਦ ਭਰਿਆ ਹੱਥ ਹੈ ਜਿਹੜਾ ਸਦਾ ਤੁਹਾਡੇ ਤੇ ਬਣਾ ਕੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਰੋਜ਼ ਦੀ ਤਰ੍ਹਾਂ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ ਜੀ, YouTube ਤੇ PBC PUNJABI ਅਤੇ ਤੁਹਾਡਾ ਅਖਬਾਰ YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਤੁਹਾਡਾ ਅਖਬਾਰ ਜਦੋਂ ਤੁਸੀਂ ਪੰਜਾਬੀ ਟਾਈਪ ਕਰੋਗੇ, ਤੁਹਾਡੇ ਸਾਹਮਣੇ YouTube, Facebook, Instagram ਤੇ ਆ ਜਾਏਗਾ ਜੀ। ਤਾਂ ਬੇਨਤੀ ਹੈ ਕਿ ਸਾਡੇ ਦੋਨੋਂ ਚੈਨਲ ਹੈ ਜਿਹੜੇ ਜਰੂਰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ। ਬੈਲ ਆਈਕਨ ਦਾ ਬਟਨ ਹੈ ਜਿਹੜਾ ਜਰੂਰ ਦੱਬੋ। ਤੁਹਾਡਾ ਇੱਕ ਕੀਤਾ ਹੋਇਆ ਸਬਸਕ੍ਰਾਈਬ ਹੈ ਜਿਹੜਾ, ਤੁਹਾਡਾ ਦੱਬਿਆ ਹੋਇਆ ਇੱਕ ਇੱਕ ਬਟਨ ਹੈ ਜਿਹੜਾ ਸਾਡੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਸੋ ਬੇਨਤੀ ਹੈ ਕਿ ਸਾਡੇ ਦੋਨੋਂ ਚੈਨਲ ਹੈ ਜਿਹੜੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ। ਤਾਂ ਦੋਸਤੋ, ਜਿਹੜੀ ਹੁਣ ਨਵੀਂ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ, ਜੋ ਪਿਛਲੇ ਦਿਨੀਂ ਬਰਨਾਲਾ ਦੇ ਵਿੱਚ ਜੋ ਟਰੱਕ ਯੂਨੀਅਨ ਦੀ 50 ਵਿਸਵਿਆਂ ਦੇ ਕਰੀਬ ਜੋ ਕਰੋੜਾਂ ਰੁਪਏ ਦੀ ਜਗ੍ਹਾ ਸੀਗੀ, ਉਸ ਨੂੰ ਮਹਿਜ 6500 ਰੁਪਏ ਪ੍ਰਤੀ ਸਾਲ ਤੇ 20 ਸਾਲਾਂ ਦੇ ਲਈ ਲੀਜ਼ ਤੇ ਦੇਣ ਦਾ ਮਸਲਾ ਜਿਹੜਾ ਕਾਫੀ ਭਖ ਚੁੱਕਿਆ ਸੀਗਾ ਤੇ ਇਸ ਮਾਮਲੇ ਨੂੰ ਲੈ ਕੇ ਹੁਣ ਜੋ ਆਮ ਆਦਮੀ ਪਾਰਟੀ ਸੱਤਾਧਿਰ ਪਾਰਟੀ ਹੈ, ਉਸ ਦੇ ਜੋ ਪ੍ਰਧਾਨ ਟਰੱਕ ਯੂਨੀਅਨ ਦੇ ਲਗਾਏ ਗਏ ਸੀਗੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਪਟੇਨਾਮੇ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ। ਤਾਂ ਦੋਸਤੋ, ਇੱਥੇ ਪੰਜਾਬੀ ਦੀ ਇੱਕ ਬੜੀ ਕਹਾਵਤ ਢੁਕਦੀ ਹੈ ਕਿ ਮਰਦੀ ਨੇ ਅੱਕ ਚੱਬਿਆ, ਅੱਕ ਛੜੇ ਜੇਠ ਨਾਲ ਲਾਈਆਂ। ਮੈਨੂੰ ਸੌਰੀ, ਪੂਰੀ ਕਹਾਵਤ ਨਹੀਂ ਕਹਿਣੀ ਆਈ। ਤਾਂ ਇਸ ਮਾਮਲੇ 'ਚ ਇਹੀ ਗੱਲ ਜੋ ਹੁੰਦੀ ਸਾਹਮਣੇ ਨਜ਼ਰ ਆ ਰਹੀ ਹੈ। ਦੱਸ ਦਈਏ ਦੋਸਤੋ ਕਿ ਬਰਨਾਲਾ ਟਰੱਕ ਯੂਨੀਅਨ ਦੀ ਰਾਏਕੋਟ ਰੋਡ ਤੇ ਕਰੀਬ 50 ਵਿਸਵੇ ਜਗ੍ਹਾ, ਜਿੱਥੇ ਇਸ ਟਾਈਮ ਟਰੱਕ ਯੂਨੀਅਨ ਦਾ ਧਰਮ ਕੰਡਾ ਜਿਹੜਾ ਉੱਥੇ ਲੱਗਿਆ ਹੋਇਆ ਹੈਗਾ। ਇਹ ਜਗ੍ਹਾ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਦਾ ਇਸ ਵਕਤ ਬਾਜ਼ਾਰੀ ਮੁੱਲ ਹੈ ਜਿਹੜਾ ਉਹ 8 ਤੋਂ 10 ਕਰੋੜ ਰੁਪਏ ਦੱਸਿਆ ਜਾ ਰਿਹਾ। ਇਸ ਮਾਮਲੇ ਨੂੰ ਲੈ ਕੇ ਬਰਨਾਲਾ ਤੋਂ ਕਾਂਗਰਸੀ ਵਿਧਾਇਕ ਕਾਲਾ ਢਿੱਲੋਂ, ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਬਾਗੀ ਆਗੂ ਹੈ ਜਿਹੜੇ ਜੋ ਚੋਣਾਂ ਨੇ ਜਿਹੜੀਆਂ ਆਜ਼ਾਦ ਲੜ ਚੁੱਕੇ ਗੁਰਦੀਪ ਸਿੰਘ ਬਾਠ ਦੇ ਵੱਲੋਂ ਵੀ ਇਹ ਮਾਮਲਾ ਲਗਾਤਾਰ ਚੱਕਿਆ ਜਾ ਰਿਹਾ ਸੀ ਤੇ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਅਤੇ ਸਥਾਨਕ ਜੋ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੀ ਕਿਰਕਿਰੀ ਹੋਣ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਟਰੱਕ ਯੂਨੀਅਨ ਦੇ ਲਗਾਏ ਗਏ ਸੀਗੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਇਸ ਦੀ ਲੀਜ਼ ਹੈ ਜਿਹੜੀ ਉਹ ਉਸ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ। ਤਾਂ ਦੋਸਤੋ, ਪੂਰੀ ਖਬਰ ਹੈ ਜਿਹੜੀ ਤੁਹਾਡੇ ਨਾਲ ਵਿਸਥਾਰ ਦੇ ਨਾਲ। ਬਰਨਾਲਾ ਟਰੱਕ ਯੂਨੀਅਨ ਦੀ ਜੋ ਰਾਏਕੋਟ ਰੋਡ ਤੇ ਕਰੀਬ 50 ਵਿਸਵੇ ਜਗ੍ਹਾ ਸੀਗੀ, ਜਿਸ ਦੇ ਵਿੱਚ ਇੱਕ ਧਾਰਮਿਕ ਕੰਡਾ ਲੱਗਿਆ ਹੋਇਆ ਸੀਗਾ, ਉਸ ਨੂੰ 6500 ਰੁਪਏ ਮਹਿਜ ਸਾਲ ਤੇ 20 ਸਾਲਾਂ ਦੇ ਲਈ ਲੀਜ਼ ਤੇ ਇੱਕ ਸੰਗਰੂਰ ਦੇ ਮਹਿਲਾ ਨੇਗੇ, ਉਹਨਾਂ ਨੂੰ ਦਿੱਤਾ ਗਿਆ ਸੀ ਤੇ ਲੀਜ਼ ਹੈ ਜਿਹੜੀ 15 ਸਾਲ ਹੋਰ ਵਧਾਈ ਜਾ ਸਕਦੀ ਸੀ, ਯਾਨੀ ਕਿ ਟੋਟਲ 35 ਸਾਲ ਦੇ ਲਈ ਲੀਜ਼ ਤੇ 6500 ਰੁਪਏ ਮਹਿਜ ਜਗ੍ਹਾ ਜਿਹੜੀ ਇਹ ਲੀਜ਼ ਤੇ ਦੇਣ ਦਾ ਜੋ ਕਾਗਜ਼ਾਤ ਸਾਹਮਣੇ ਆਏ ਸੀਗੇ ਅਤੇ ਇਸ ਦਾ ਇੰਤਕਾਲ ਵੀ ਹੋ ਚੁੱਕਿਆ ਸੀ। ਕਾਗਜ਼ਾਂ 'ਚ ਵੀ ਮਹਿਲਾ ਦੇ ਨਾਮ ਹੈ ਜਿਹੜੀ ਉਹ ਜਗ੍ਹਾ ਹੋ ਚੁੱਕੀ ਸੀ। ਇਸ ਤੋਂ ਬਾਅਦ ਕਾਫੀ ਜ਼ਿਆਦਾ ਰੌਲਾ ਜਿਹੜਾ ਕਾਫੀ ਪਿਆ। ਸਥਾਨਕ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਫੀ ਜੋ ਇਤਰਾਜ਼ ਜਤਾਇਆ ਗਿਆ, ਗੁਰਦੀਪ ਸਿੰਘ ਬਾਠ ਦੇ ਵੱਲੋਂ ਲਗਾਤਾਰ ਇਤਰਾਜ਼ ਜਤਾਇਆ ਗਿਆ ਤੇ ਇਸ ਤੋਂ ਬਾਅਦ ਹੁਣ ਜੋ ਹਰਦੀਪ ਸਿੰਘ ਸਿੱਧੂ ਹੈਗੇ ਆ, ਜਿਹੜੇ ਇਸ ਵਕਤ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਧਾਨ ਟਰੱਕ ਯੂਨੀਅਨ ਦੇ ਲਗਾਏ ਗਏ ਆ, ਉਹਨਾਂ ਦੇ ਵੱਲੋਂ ਇਸ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ।
ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਪ੍ਰਧਾਨ ਦੇ ਵੱਲੋਂ ਇਹ ਬੇਸ਼ਕੀਮਤੀ ਜਗ੍ਹਾ ਜਿਹੜੀ ਉਹ ਸਿਰਫ 6500 ਰੁਪਏ ਸਾਲਾਨਾ ਕੀਮਤ ਦੇ ਆਧਾਰ ਤੇ ਮਨਜੀਤ ਕੌਰ ਪਤਨੀ ਇੰਦਰਜੀਤ ਸਿੰਘ ਵਾਸੀ ਸੰਗਰੂਰ ਨੂੰ 20 ਸਾਲਾਂ ਦੇ ਲਈ ਲੀਜ਼ ਤੇ ਦਿੱਤਾ ਗਿਆ ਸੀ ਅਤੇ ਮਾਮਲੇ ਦਾ ਜਦੋਂ ਟਰੱਕ ਆਪਰੇਟਰਾਂ ਨੂੰ ਪਤਾ ਲੱਗਿਆ ਤਾਂ ਵੱਡੀ ਗਿਣਤੀ ਦੇ ਵਿੱਚ ਟਰੱਕ ਆਪਰੇਟਰਾਂ ਦੇ ਵੱਲੋਂ ਪ੍ਰਧਾਨ ਦੇ ਇਸ ਕਦਮ ਨੂੰ ਆਪਰੇਟਰਾਂ ਦੇ ਹਿੱਤਾਂ ਦੇ ਉਲਟ ਦੱਸਦੇ ਹੋਏ ਸੰਘਰਸ਼ ਹੈ ਜਿਹੜਾ ਉਹ ਵਿੱਢ ਦਿੱਤਾ ਗਿਆ ਸੀ। ਟਰੱਕ ਆਪਰੇਟਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਕਾਂਗਰਸ ਵਿਧਾਇਕ ਹੈ ਜਿਹੜੇ ਬਰਨਾਲਾ ਦੇ ਕੁਲਦੀਪ ਸਿੰਘ ਕਾਲਾ ਢਿੱਲੋਂ ਆ ਜਿਹੜੇ, ਉਹਨਾਂ ਨੂੰ ਲੈ ਕੇ ਬਰਨਾਲਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਸੀਗਾ ਤੇ ਮੀਡੀਆ ਦੇ ਵੱਲੋਂ ਵੀ ਮਾਮਲਾ ਜਿਹੜਾ ਲਗਾਤਾਰ ਇਹ ਉਛਾਲਿਆ ਜਾ ਰਿਹਾ ਸੀ ਅਤੇ ਇਸ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਤੇ ਕਿਰਕਿਰੀ ਹੈ ਜਿਹੜੀ ਹੋ ਰਹੀ ਸੀਗੀ। ਇਸ ਤੋਂ ਇਹ ਪੂਰਾ ਮਾਮਲਾ ਜਿਹੜਾ ਕਈ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਰਿਹਾ। ਇਸ ਦੌਰਾਨ ਵਿਰੋਧੀ ਧਿਰਾਂ ਦੇ ਆਗੂਆਂ ਦੇ ਵੱਲੋਂ ਸੱਤਾਧਾਰੀ ਪਾਰਟੀਆਂ ਦੇ ਜੋ ਆਗੂ ਹੈਗੇ ਆ, ਉਹਨਾਂ ਨੂੰ ਲਗਾਤਾਰ ਕੋਸਿਆ ਜਾ ਰਿਹਾ ਸੀ ਅਤੇ ਇਸ ਮਾਮਲੇ ਦੇ ਵਿੱਚ ਵੱਡੇ ਭ੍ਰਿਸ਼ਟਾਚਾਰ ਦੇ ਦੋਸ਼ ਹੈ ਜਿਹੜੇ ਲਾਏ ਜਾ ਰਹੇ ਸੀਗੇ। ਟਰੱਕ ਯੂਨੀਅਨ ਬਰਨਾਲਾ ਦੀ ਰਾਏਕੋਟ ਰੋਡ ਤੇ ਜਿਹੜੀ ਇਹ ਧਰਮ ਕੰਡੇ ਵਾਲੀ ਜ਼ਮੀਨ ਹੈ, ਇਹ ਟਰੱਕ ਯੂਨੀਅਨ ਦੀ ਮਾਲਕੀ ਦੇ ਹੁਣ ਅਧੀਨ ਰਹੇਗੀ ਅਤੇ ਇਸ ਦੇ ਕਾਗਜ਼ਾਤ ਆ ਜਿਹੜੇ ਉਹ ਠੀਕ ਹੋ ਚੁੱਕੇ ਹੈਗੇ ਆ। ਇੱਥੇ ਇਹ ਵੀ ਦੱਸ ਦਈਏ ਕਿ ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਿਆ ਕਿ ਟਰੱਕ ਆਪਰੇਟਰਾਂ ਦੇ ਦਬਾਅ ਅੱਗੇ ਝੁਕਦਿਆਂ ਟਰੱਕ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੰਘ ਸਿੱਧੂ ਨੇ ਉਕਤ ਜਗ੍ਹਾ ਦਾ ਪਟਾਨਾਮੇ ਦਾ ਇੰਤਕਾਲ ਹੈ ਜਿਹੜਾ ਰੱਦ ਕਰਵਾ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਪ੍ਰਧਾਨ ਦੇ ਵੱਲੋਂ ਬੇਸ਼ਕੀਮਤੀ ਜਗ੍ਹਾ ਸਿਰਫ 6500 ਰੁਪਏ ਸਾਲਾਨਾ ਦੇ ਆਧਾਰ ਤੇ ਮਨਜੀਤ ਕੌਰ ਪਤਨੀ ਇੰਦਰਜੀਤ ਸਿੰਘ ਵਾਸੀ ਸੰਗਰੂਰ ਨੂੰ 20 ਸਾਲਾਂ ਲਈ ਲੀਜ਼ ਤੇ ਦਿੱਤੀ ਗਈ ਸੀ ਅਤੇ ਇਸ ਦਾ ਪਤਾ ਚੱਲਦੇ ਹੀ ਟਰੱਕ ਆਪਰੇਟਰਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਗਿਆ ਸੀ ਅਤੇ ਪਿਛਲੇ ਦਿਨੀਂ ਟਰੱਕ ਯੂਨੀਅਨ ਬਰਨਾਲਾ ਦੇ ਵਿੱਚ ਜੋ ਸਥਾਨਕ ਵਿਧਾਇਕ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹਰਪਾਲ ਸਿੰਘ ਪਾਲਾ ਨੇ ਜਿਹੜੇ, ਉਹਨਾਂ ਨੂੰ ਵੀ ਟਰੱਕ ਆਪਰੇਟਰਾਂ ਦੇ ਵੱਲੋਂ ਆਪਦਾ ਨਵਾਂ ਪ੍ਰਧਾਨ ਹੈ ਜਿਹੜਾ ਚੁਣ ਲਿਆ ਗਿਆ ਸੀਗਾ ਅਤੇ ਇਸ ਮਾਮਲੇ ਦੇ ਵਿੱਚ ਕਾਫੀ ਕਿਰਕਿਰੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਹੋਈ ਸੀ। ਉਧਰ ਨਾਲ ਇਹ ਵੀ ਪਤਾ ਲੱਗਿਆ ਹੈਗਾ ਕਿ ਇਸ ਪੂਰੇ ਮਾਮਲੇ ਨੂੰ ਟਿਕਾਉਣ ਦੇ ਯਤਨ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸੱਤਾਧਾਰੀ ਆਗੂਆਂ ਦੇ ਵੱਲੋਂ ਹਰ ਹੀਲੇ ਵਸੀਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਸ 'ਚ ਕਾਮਯਾਬੀ ਹੈ ਜਿਹੜੀ ਬਿਲਕੁਲ ਵੀ ਨਹੀਂ ਮਿਲੀ ਹੈਗੀ। ਅਤੇ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬਾਗੀ ਆਗੂ ਗੁਰਦੀਪ ਸਿੰਘ ਬਾਠ ਹੈ ਜਿਹੜੇ, ਉਹ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਇਹ ਬੇਸ਼ਕੀਮਤੀ ਜਗ੍ਹਾ ਜਿਹੜੀ ਟਰੱਕ ਆਪਰੇਟਰਾਂ ਦੀ ਹੈ ਤੇ ਇਸ ਨੂੰ ਟਰੱਕ ਆਪਰੇਟਰਾਂ ਤੋਂ ਕਿਸੇ ਵੀ ਕੀਮਤ ਤੇ ਖੋਹਣ ਹੈ ਜਿਹੜਾ ਨਹੀਂ ਦਿੱਤਾ ਜਾਵੇਗਾ। ਤਾਂ ਦੋਸਤੋ, ਹੁਣ ਤੱਕ ਇਹ ਜੋ ਅਪਡੇਟ ਹੈ ਇਸ ਦੇ ਵਿੱਚ ਤੁਹਾਨੂੰ ਜੋ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਨਵੀਆਂ ਤੇ ਤਾਜ਼ੀਆਂ ਜਿਹੜੇ ਖਬਰਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।